ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਕਰਾਂਗੇ ਆਪਾਂ ਸੁਖਬੀਰ ਬਾਦਲ ਦੇ ਨਾਲ ਜੁੜੀ ਵੱਡੀ ਖਬਰ ਆ ਜਿਹੜੀ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਸੁਖਬੀਰ ਬਾਦਲ ਤੇ ਉਹਦੀ ਜੁੰਡਲੀ ਨੂੰ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜਿਹੜਾ ਇੱਕ ਤਨਖਾਹੀਆ ਕਰਾਰ ਦਿੱਤਾ ਗਿਆ ਸੀ, ਇਹ ਕਹਿ ਕੇ ਛੱਡ ਦਿੱਤਾ ਸੀ ਕਿ ਵਿਚਾਰ ਕਰਨਗੇ ਜਥੇਦਾਰ ਕਿਹੜੀ ਉਹਨੂੰ ਤਨਖਾਹ ਲਗਾਉਣੀ ਆ। ਪਰ ਕਰੀਬ ਮਹੀਨੇ ਦਾ ਸਮਾਂ ਹੋ ਗਿਆ, ਸੁਖਬੀਰ ਬਾਦਲ ਅਜੇ ਜਿਹੜਾ ਸੁਖਬੀਰ ਬਾਦਲ ਨੂੰ ਬੁਲਾਇਆ ਨਹੀਂ ਗਿਆ। ਇੱਕ ਵਾਰੀ ਸੁਖਬੀਰ ਬਾਦਲ ਬੋਲਿਆ ਸੀ ਕਿਸੇ ਮੁੱਦੇ ਤੇ ਕਹਿ ਲਈਏ ਜਾਂ ਕਿਸੇ ਦੇ ਖਿਲਾਫ, ਤੇ ਜਥੇਦਾਰ ਨੇ ਇਹ ਕਹਿ ਦਿੱਤਾ ਸੀ ਕਿ ਤੁਹਾਡੇ ਉੱਤੇ ਆਰੋਪ ਨੇ, ਤੁਸੀਂ ਬੋਲ ਨਹੀਂ ਸਕਦੇ। ਉਸ ਤੋਂ ਬਾਅਦ ਸੁਖਬੀਰ ਬਾਦਲ ਚੁੱਪ ਆ, ਬੋਲਿਆ ਨਹੀਂ। ਹੁਣ ਹੋਇਆ ਕੀ ਆ, ਜਿਹੜਾ ਵਿਰਸਾ ਸਿੰਘ ਵਲਟੋਹੇ ਵੱਲੋਂ ਇੱਕ ਪੋਸਟ ਪਾਈ ਗਈ ਆ ਕਿ ਸੁਖਬੀਰ ਬਾਦਲ ਨੂੰ ਅਕਾਲ ਤਖਤ ਦੇ ਜਥੇਦਾਰ ਛੇਤੀ ਬੁਲਾਉਣ, ਉਹਦਾ ਨਿਪਟਾਰਾ ਕਰਨ। ਵਿਰਸਾ ਸਿੰਘ ਵਲਟੋਹੇ ਨੇ ਲਿਖਿਆ ਕਿ ਇਹ ਮੇਰੇ ਨਿੱਜੀ ਵਿਚਾਰ ਨੇ, ਇਸ ਨੂੰ ਅਕਾਲੀ ਦਲ ਨਾਲ ਨਾ ਜੋੜਿਆ ਜਾਵੇ। ਮੈਂ ਤੁਹਾਨੂੰ ਇੱਥੇ ਦੱਸ ਦੇਣਾ ਚਾਹੁੰਦਾ ਗਾ ਕਿ ਵਿਰਸਾ ਸਿੰਘ ਵਲਟੋਹੇ ਦੇ ਕੋਈ ਨਿੱਜੀ ਵਿਚਾਰ ਨਹੀਂ, ਸਿਰਫ ਇੱਕ ਡਰਾਮਾ ਰਚਿਆ ਹੋਇਆ ਗਾ। ਇਹਨਾਂ ਨੇ ਡਰਾਮਾ ਰਚ ਕੇ ਸੁਖਬੀਰ ਬਾਦਲ ਨੂੰ ਜਿਹੜਾ ਇੱਕ ਤਾਂ ਮੀਡੀਆ ਵਿੱਚ ਲਿਆਉਣਾ ਚਾਹੁੰਦੇ ਆ, ਇੱਕ ਜਿਹੜਾ ਸੁਖਬੀਰ ਬਾਦਲ ਦੀ ਅੱਜ ਬੋਲਤੀ ਬੰਦ ਹੋ ਰਹੀ ਆ। ਸੁਖਬੀਰ ਬਾਦਲ ਨੂੰ ਅੱਜ ਕੋਈ ਬੰਦਾ ਪਛਾਣ ਨਹੀਂ ਰਿਹਾ, ਬੰਦਾ ਅੱਜ ਉਹਦਾ ਨਾਮ ਲੈਣ ਨੂੰ ਤਿਆਰ ਨਹੀਂ। ਇਸ ਕਰਕੇ ਜਿਹੜਾ ਇੱਕ ਨਵੀਂ ਖੇਡ ਖੇਡੀ ਗਈ ਆ ਵਿਰਸਾ ਸਿੰਘ ਵਲਟੋਹੇ ਵੱਲੋਂ ਕਿ ਮੈਂ ਲਿਖ ਦਿੰਦਾ ਗਾ, ਪੋਸਟ ਲਿਖਾਈ ਆ ਸੁਖਬੀਰ ਬਾਦਲ ਨੇ ਤੇ ਲਿਖਤੀ ਆ ਵਿਰਸਾ ਸਿੰਘ ਵਲਟੋਹੇ ਨੇ। ਇਹ ਅਕਾਲੀ ਦਲ ਦੀ ਪੋਸਟ ਆ ਵਿਰਸਾ ਸਿੰਘ ਵਲਟੋਹਾ ਜੀ, ਤੁਹਾਡੀ ਪੋਸਟ ਨਹੀਂ। ਲੋਕ ਇੰਨੇ ਅਨਪੜ੍ਹ ਵੀ ਨਹੀਂ, ਇੰਨੇ ਬੂਝੜ ਵੀ ਨਹੀਂ ਜਿੰਨਾ ਤੁਸੀਂ ਲੋਕਾਂ ਨੂੰ ਸਮਝਿਆ ਹੋਇਆਗਾ। ਇਸ ਕਰਕੇ ਜਿਹੜਾ ਸੁਖਬੀਰ ਬਾਦਲ ਨੂੰ ਤਲਬ ਕਰਨਾ ਉਹ ਜਥੇਦਾਰਾਂ ਦੀ ਜ਼ਿੰਮੇਵਾਰੀ ਆ। ਜੇ ਕੋਈ ਕੋਰਟ ਦੇ ਵਿੱਚ ਫੈਸਲਾ ਚੱਲਦਾ ਹੋਵੇ ਤਾਂ ਤੁਸੀਂ ਪੋਸਟ ਪਾ ਕੇ ਕਹੋਗੇ ਇਹ ਗੱਲ ਕਿ ਭਾਈ ਜਿਹੜੀ ਫਲਾਨੀ ਅਦਾਲਤ ਆ ਤੇ ਉਹ ਜਲਦੀ ਫੈਸਲਾ ਕਰੇ, ਵਿਰਸਾ ਸਿੰਘ ਵਲਟੋਹੇ ਦੇ ਨਿੱਜੀ ਵਿਚਾਰ ਨੇ। ਸਾਡੀ ਅਦਾਲਤ ਆ ਜਿਹੜੀ ਸੁਪਰੀਮੋ ਅਦਾਲਤ, ਆਪਾਂ ਅਕਾਲ ਤਖਤ ਸਾਹਿਬ ਨੂੰ ਮੰਨਦੇ ਆ। ਜੇ ਵਿਰਸਾ ਸਿੰਘ ਵਲਟੋਹਾ ਉਸ ਅਦਾਲਤ ਨੂੰ ਚੈਲੰਜ ਕਰਦਾਗਾ, ਜਿਹੜੀਆਂ ਕਿ ਇੱਕ ਦੁਨਿਆਵੀ ਅਦਾਲਤਾਂ ਹੁੰਦੀਆਂ ਨੇ, ਵਿਰਸਾ ਸਿੰਘ ਵਲਟੋਹਾ ਉੱਤੇ ਕਹੂਗਾ ਲਿਖ ਕੇ ਕਿ ਭਾਈ ਜੱਜ ਸਾਹਿਬ ਨੂੰ ਬੇਨਤੀ ਕਰੂਗਾ ਕਿ ਛੇਤੀ ਨਿਪਟਾਰਾ ਕਰੋ ਮੇਰੇ ਕੇਸ ਦਾ ਜਾਂ ਕਿਸੇ ਹੋਰ ਕੇਸ ਦਾ। ਇਹ ਗੱਲ ਵਕੀਲ ਸਾਹਿਬ ਵੀ ਨਹੀਂ ਕਹਿ ਸਕਦੇ। ਪਰ ਵਿਰਸਾ ਸਿੰਘ ਵਲਟੋਹੇ ਤੇ ਸੁਖਬੀਰ ਬਾਦਲ ਨੇ ਇੱਕ ਨਵੀਂ ਖੇਡ ਖੇਡੀ ਆ ਤੇ ਵਿਰਸਾ ਸਿੰਘ ਵਲਟੋਹੇ ਨੂੰ ਮੂਹਰੇ ਜਿਹੜਾ ਉਹਦਾ ਆਗੂ ਬਣਾਇਆ ਗਿਆ ਤੇ ਵਿਰਸਾ ਸਿੰਘ ਵਲਟੋਹੇ ਨੇ ਇੱਕ ਪੋਸਟ ਲਿਖ ਦਿੱਤੀ ਕਿ ਜਥੇਦਾਰ ਜਲਦੀ ਫੈਸਲਾ ਕਰਨ। ਕਿਉਂ ਤੁਹਾਡੀ ਘਲਾੜੀ 'ਚ ਬਾਂਹ ਆਈ ਆ? ਤੁਹਾਨੂੰ ਕੀ ਦਿੱਕਤ ਆ? ਤੁਹਾਨੂੰ ਫੈਸਲਾ ਜਥੇਦਾਰ ਅੱਜ ਲੈਣ, 2 ਮਹੀਨੇ ਨੂੰ ਲੈਣ, ਸਾਲ ਨੂੰ ਲੈਣ, ਤੁਸੀਂ ਚੁੱਪ ਬੈਠੇ ਰਹੋ ਘਰੇ, ਤਾਂ ਉੱਥੋਂ ਟਿਕਿਆ ਨਹੀਂ ਜਾਂਦਾ, ਚਲੂਣੇ ਲੜਦੇ ਤੁਹਾਡੇ। ਵਿਰਸਾ ਸਿੰਘ ਵਲਟੋਹਾ, ਉਹ ਅਦਾਲਤ ਸਭ ਤੋਂ ਵੱਡੀ ਹੈ ਸਿੱਖ ਕੌਮ ਦੀ, ਤੁਸੀਂ ਉਸ ਨੂੰ ਚੈਲੰਜ ਕਰ ਰਹੇ ਹੋ। ਤੁਸੀਂ ਜਥੇਦਾਰਾਂ ਤੇ ਦਬਾਅ ਪਾਉਣਾ ਚਾਹੁੰਦੇ ਹੋ ਕਿ ਜਥੇਦਾਰ ਇੰਨੇ ਵਿੱਚ ਜਿਹੜਾ ਕਿ ਜਲਦੀ ਫੈਸਲਾ ਲੈ ਲੈਣਗੇ ਤੇ ਸੁਖਬੀਰ ਬਾਦਲ ਨੂੰ ਖੁੱਲ੍ਹ ਹੋ ਜੂ ਬੋਲਣ ਦੀ। ਤੇ ਹੁਣ ਸੁਖਬੀਰ ਬਾਦਲ ਦੇ ਅੰਦਰ ਜਿਹੜੇ ਨੇ ਬੁਲਬੁਲੇ ਉੱਠ ਰਹੇ ਨੇ ਸੁਖਬੀਰ ਬਾਦਲ ਦੇ ਅੰਦਰ, ਉਹ ਤੋਂ ਹੁਣ ਰੋਕਿਆ ਜਾਂਦਾ ਨਹੀਂ ਆਪਣਾ ਬੋਲ ਵੀ ਮੈਂ ਕਿਵੇਂ ਭੜਾਸ ਕੱਢਾਂ, ਕਿਸ ਤਰ੍ਹਾਂ ਬੋਲਾਂ ਮੈਂ ਵਿਰੋਧੀਆਂ ਪਾਰਟੀਆਂ ਦੇ ਖਿਲਾਫ ਤੇ ਲੋਕਾਂ ਦੇ ਖਿਲਾਫ। ਇਹ ਹੁਣ ਉਹ ਤਾਂ ਸੁਖਬੀਰ ਬਾਦਲ ਤੋਂ ਸਿਹਾ ਨਹੀਂ ਜਾਂਦਾ ਤੇ ਵਿਰਸਾ ਸਿੰਘ ਵਲਟੋਹੇ ਨੂੰ ਮੋਹਰੀ ਬਣਾ ਲਿਆ। ਵਿਰਸਾ ਸਿੰਘ ਵਲਟੋਹੇ ਨੂੰ ਮੋਹਰੀ ਬਣਾ ਕੇ ਪੋਸਟ ਲਿਖਾ ਦਿੱਤੀ ਸੁਖਬੀਰ ਬਾਦਲ ਨੇ। ਅਕਾਲ ਤਖਤ ਨੂੰ ਚੈਲੰਜ ਕਰ ਰਿਹਾ ਵਿਰਸਾ ਸਿੰਘ ਵਲਟੋਹਾ। ਇਹ ਜਥੇਦਾਰਾਂ ਦਾ ਫੈਸਲਾ ਗਾ, ਜਦੋਂ ਮਰਜ਼ੀ ਲੈਣ। ਵਿਰਸਾ ਸਿੰਘ ਵਲਟੋਹਾ ਇੱਥੇ ਕੋਈ ਨਿਆਣਾ ਨਹੀਂ, ਉਹ ਸਾਰਿਆਂ ਨੂੰ ਪਤਾ ਗਾ ਕਿ ਤੁਸੀਂ ਕੀ ਖੇਡਾਂ ਖੇਡ ਰਹੇ ਹੋ। ਲੋਕ ਅਨਪੜ੍ਹ ਭੋਲੇ ਨਹੀਂ ਜਿਹੜਾ ਤਰ੍ਹਾਂ ਤੁਸੀਂ ਪਹਿਲਾਂ ਸਮਝਿਆ ਲੋਕਾਂ ਨੂੰ। 10 ਸਾਲ ਰਾਜ ਕਰਕੇ ਤੁਸੀਂ ਸਿੱਖ ਕੌਮ ਦਾ ਘਾਣ ਕੀਤਾ ਤੇ ਅੱਜ ਵੀ ਤੁਸੀਂ ਹੁਣ ਇਹ ਹੋ ਗਿਆ ਕਿ ਤੁਹਾਨੂੰ ਬੁਲਾਉਂਦਾ ਕੋਈ ਨਹੀਂ, ਪੁੱਛਦਾ ਕੋਈ ਨਹੀਂ, ਨਾ ਇਹ ਪੁੱਛਦਾ ਕਿ ਸੁਖਬੀਰ ਬਾਦਲ ਹੈਗਾ ਕਿ ਧਰਤੀ ਤੇ ਜਿਉਂਦਾ ਗਾ ਕਿ ਕਿਤੇ ਚਲਿਆ ਗਿਆ, ਨਾ ਕੋਈ ਵਿਰਸਾ ਸਿੰਘ ਵਲਟੋਹੇ ਨੂੰ ਪੁੱਛਦਾ ਗਾ। ਤੇ ਹੁਣ ਤੁਹਾਨੂੰ ਇਹ ਹੋ ਗਿਆ ਕਿ ਅਕਾਲ ਤਖਤ ਦੀ ਇੱਕ ਅਸੀਂ ਪੋਸਟ ਲਿਖ ਦਈਏ ਤੇ ਲੋਕਾਂ ਦੇ ਵਿੱਚ ਮੀਡੀਆ ਦੇ ਵਿੱਚ ਰੌਲਾ ਪਾ ਦਈਏ ਤਾਂ ਕਿ ਸੁਖਬੀਰ ਬਾਦਲ ਨੂੰ ਜਲਦੀ ਸੱਦਿਆ ਜਾਊਗਾ ਤੇ ਉੱਥੇ ਮੀਡੀਆ ਇਕੱਠਾ ਹੋ ਜਾਊਗਾ ਤੇ ਸਾਡਾ ਬੋਲਬਾਲਾ ਜਿਹੜਾ ਦੁਬਾਰੇ ਕਾਇਮ ਹੋ ਜਾਊਗਾ ਕਿ ਅਸੀਂ ਦੁਬਾਰੇ ਜਿਹੜਾ ਬੋਲਣਾ ਸ਼ੁਰੂ ਕਰ ਦੇਵਾਂਗੇ, ਜਿਹੜਾ ਤੁਹਾਡੇ ਅੰਦਰ ਜਿਹੜੀ ਇੱਕ ਭੜਾਸ ਹੈ ਜਿਹੜੀ ਉਹ ਭਰ ਚੁੱਕੀ ਆ। ਇਹ ਵਿਰਸੇ ਸਿੰਘ ਵਲਟੋਹੇ ਦੇ ਕੋਈ ਨਿੱਜੀ ਵਿਚਾਰ ਨਹੀਂ, ਇਹ ਅਕਾਲੀ ਦਲ ਦੇ ਵਿਚਾਰ ਨੇ, ਇਹ ਸੁਖਬੀਰ ਬਾਦਲ ਦੇ ਵਿਚਾਰ ਨੇ, ਪੂਰੀ ਪਾਰਟੀ ਨੂੰ ਦੇ ਵਿਚਾਰ ਨੇ। ਤੇ ਵਿਰਸਾ ਸਿੰਘ ਵਲਟੋਹੇ ਨੂੰ ਤੇ ਇੱਕ ਮੋਹਰੀ ਬਣਾਇਆ ਗਿਆ ਤੇ ਉਹ ਕਾਗਜ਼ ਦੀ ਗੁੱਡੀ ਹਮੇਸ਼ਾ ਜਿਹੜਾ ਬਣਦਾ ਰਿਹਾ। ਇਸ ਕਰਕੇ ਲੋਕਾਂ ਨੂੰ ਸੁਚੇਤ ਹੋਣਾ ਚਾਹੀਦਾ ਹੈਗਾ ਕਿ ਅਕਾਲੀ ਦਲ ਤੇ ਜਥੇਦਾਰਾਂ ਨੂੰ ਬੇਨਤੀ ਕਰਦਾ ਕਿ ਤੁਹਾਡਾ ਜਦੋਂ ਜੀਅ ਕੀਤਾ ਉਦੋਂ ਬੁਲਾਇਓ। ਮੈਂ ਕਹਿੰਦਾ ਮੀਡੀਆ 'ਤੇ ਵੀ ਰੋਕ ਲਾਇਓ, ਕੋਈ ਮੀਡੀਆ ਵੀ ਨਾ ਕੋਈ ਆਵੇ।
ਇਹ ਫੇਰ ਜਾ ਕੇ ਇਹਨਾਂ ਦਾ ਮਾੜਾ ਮੋਟਾ ਦਿਮਾਗ ਟਿਕਾਣੇ ਆਊਗਾ, ਤੇ ਨਹੀਂ ਇਹਨਾਂ ਦਾ ਜਿਹੜਾ ਹੁਣ ਵਿਰਸਾ ਸਿੰਘ ਵਲਟੋਹਾ ਕਦੇ ਕੋਈ ਪੋਸਟ ਜਿਹੀ ਪਾ ਦਿੰਦਾ, ਕਦੇ ਕੋਈ ਪੋਸਟ ਜਿਹੀ ਪਾ ਦਿੰਦਾ ਕਿ ਲੋਕਾਂ ਦੇ ਵਿੱਚ ਚਰਚਾ ਰਹੇ, ਕਿ ਮੀਡੀਆ ਦੇ ਵਿੱਚ ਚਰਚਾ ਰਹੇ। ਤੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਕਿ ਜਿਹੜਾ ਇਹ ਵਿਰਸਾ ਸਿੰਘ ਵਲਟੋਹੇ ਨੇ ਪੋਸਟ ਲਿਖਿਆ ਸੁਖਬੀਰ ਬਾਦਲ ਬਾਰੇ, ਨਿਰਾ ਇਹ ਝੂਠ ਆ, ਇਹ ਅਕਾਲੀ ਦਲ ਦੀ ਸਾਰੀ ਪੋਸਟ ਆ। ਇਹ ਅਕਾਲੀ ਦਲ ਨੂੰ ਜਿਹੜਾ ਦੁਬਾਰਾ ਸੁਰਖੀਆਂ ਦੇ ਵਿੱਚ ਵਿਰਸਾ ਸਿੰਘ ਵਲਟੋਹਾ ਲਿਆਉਣਾ ਚਾਹੁੰਦੇ ਨੇ, ਇੱਕ ਇਹਨਾਂ ਨੇ ਡਰਾਮਾ ਰਚਿਆ ਗਾ। ਆਪਣੇ ਤੁਸੀਂ ਕਮੈਂਟ ਕਰਕੇ ਵੀ ਜ਼ਰੂਰ ਦੱਸਣਾ ਕਿ ਵਿਰਸਾ ਸਿੰਘ ਵਲਟੋਹਾ ਜਿਹੜਾ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਸੁਖਬੀਰ ਬਾਦਲ ਦੀ ਤੇ ਖੱਬੀ ਤੇ ਸੱਜੀ ਬਾਂਹ ਤਾਂ ਵਲਟੋਹਾ ਗਾ। ਸੁਖਬੀਰ ਬਾਦਲ ਤੋਂ ਬਿਨਾਂ ਤਾਂ ਉਹ ਤੇ 2 ਮਿੰਟ ਪਰੇ ਨਹੀਂ ਜਾ ਸਕਦਾ, ਤੇ ਅੱਜ ਇਹ ਪੋਸਟ ਕਿਵੇਂ ਲਿਖ ਦੂਗਾ? ਇਸ ਕਰਕੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਕਰੋ, ਸ਼ੇਅਰ ਕਰੋ ਤੇ ਆਪਣੇ ਕਮੈਂਟ ਲਿਖਣੇ ਨਾ ਭੁੱਲੋ। ਤੁਸੀਂ ਵੇਖਦੇ ਰਹੋ PUNJABI VIRSA TV, ਮੈਂ ਹਾਂ ਮੱਖਣ ਸਿੰਘ ਉੱਭਾ।